कर okay, दो ਓਏ ਉਹ ਦੋ ਸਾਈਕਲ ਮਾਰੀ ਅੱਗੇ ਆਜੋ ਅੱਗੇ ਨਸ਼ਾ ਰਹਿੰਦੀ ਦੇਣਾ ਅੱਗੇ ਆ ਗਾ ਮੋ ਨਸ਼ਾ ਰਹਿੰਦੀ ਦੇਣਾ ਕੋਣ ਬਿਲਕੁਲ ਉੱਥੇ ਖੜੇ ਨੇ ਆ ਆ ਰਹੀ ਹੈ ਸੱਸਾਂ ਘਰੋਂ ਆ ਰਹੀ ਹੈ ਮੰਨੀਆ ਤੇ ਖੜਾ ਕੇ ਇਕ ਟਿਕੜਾ ਆ ਕੇ ਸਾਰੀ ਰੈਲੀ ਨਹੀਂ ਕਰੂ ਇੱਕ ਸਾਈਡ ਤੇ ਖੜਾ ਕੇ ਬਣਾਦਾ ਸਾਈਡ ਤੇ ਸਟੈਂਡ ਕਰੀ ਬੜੀ ਰੈਡੀ ਸਾਈਡ ਤੇ ਲਾਗੇ ਸਾਰੀ ਪੜੇਲਾ ਗੇਟ ਕਰ ਲਾਂਗੇ ਪੜੇਲਾ ਨੇ ਜਾਣਾ ਨਹੀਂ ਚਾਹ ਪਾਣੀ ਛੱਕੇ ਜਾਣਾ ਪਹਿਲਾ ਦਾ ਸਾਈਕਲ ਆਪਣੇ ਆਪਣੇ ਸਾਰੇ ਸਾਈਕਲ ਖੜਾ ਲਓ ਸਾਰੇ ਲੋਕੋ ਆਪੀ ਦਾ ਗੋਡਾਨਪੁਰ ਤਲਵਾਰ ਜਿਲ੍ਹਾ ਦੀ ਐਸੋਸੀਏਸ਼ਨ ਆਈਆਂ ਨੇ ਸਾਡੇ ਆਰਤੀਆ ਵੀ ਵੀ ਪੁਛੇ ਨੇ ਕਮਿਸ਼ਨਰ ਜੀ ਨੇ ਵਪਾਰੀ ਕਾਰੇ ਪਹੁੰਚੇ ਨੇ ਸਾਹਮਣੇ ਪਹਿਲਾ ਵੱਡਾ ਤਲਵਾਰ ਸਾਡੇ ਵੱਡੇ ਵੀ ਸੁਲਤਾਨਪੁਰ ਪਹਿਸਰ ਕੇ ਤੁਸੀਂ ਸਮੁੱਚੇ ਦੇਸ਼ਾਂ ਵਿੱਚ ਵੀ ਜਾਓ ਤੁਹਾਡਾ ਸਿਰ ਜਿਹੜਾ ਮਾਨਨਕ ਚਾ ਹੁੰਦਾ ਵੀ ਅਸੀਂ ਨਾਤੇ ਤੋਂ ਆਇਆ ਕਿਉਂਕਿ ਨਾਤੇ ਦਾ ਨਾਮ ਜਿੱਥੇ ਭਾਈ ਕਾਨ ਸਿੰਘ ਨਾਤਾ ਦੀ ਜੀ ਰਸੂ ਮਾਦਾ ਕਰੀਏ ਸਾਈਕਲ ਰੈਲੀ ਦੇ ਸਬੰਧ ਵਿੱਚ ਰੈਲੀ ਕੀਤੀ ਗਈ ਹੈ ਇਹ ਜੋ ਅੱਜ ਸਾਡੇ ਵੀਰ ਅਮਨਦੀਪ ਸਿੰਘ ਲਵਲੀ ਵੱਲੋਂ ਨਸ਼ਾ ਨਸ਼ਿਆਂ ਦੇ ਖਿਲਾਫ ਜੋ ਮਹਿੰਮ ਇਹਨਾਂ ਨੇ ਸਟਾਰਟ ਕੀਤੀ ਆ ਉਹਦੇ ਰਿਗਾਰਡਿੰਗ ਰੈਲੀ ਕੀਤੀ ਗਈ ਹੈ ਲੋਕਾਂ ਨੂੰ ਨਸ਼ਿਆਂ ਤੋਂ ਦੂਰ ਰਹਿਣਾ ਤੇ ਆਪਣੀ ਸਿਹਤ ਵੱਲ ਧਿਆਨ ਦੇਣਾ ਇਹ ਸਾਡਾ ਮੁੱਖ ਇਸ ਰੈਲੀ ਦਾ ਮਕਸਦ ਹੈ ਜਮਾਨੀ ਪੀੜੀ ਨੂੰ ਕੀ ਕਹਿਣਾ ਚਾਹੁੰਦੇ ਹਾਂ ਨਵੀਂ ਪੀੜ੍ਹੀ ਨੂੰ ਇਹੀ ਕਹਾਂਗੇ ਵੀ ਆਪਣਾ ਜਿਹੜਾ ਹੈਗਾ بڑا ਮਾੜਾ ਸਮਾਜ ਜਿਹੜਾ ਚੱਲ ਰਿਹਾ ਹੈ। ਬੜੇ ਕਿਉਂਕਿ ਜਿਹੜੀ ਜਵਾਨੀ ਹੈ ਉਸ ਟਾਈਮ ਜੋ ਬੰਦਾ ਸਹੀ ਤਰੀਕੇ ਨਾਲ ਗਾਈਡ ਹੋਵੇ ਤਾਂ ਸਭ ਤੋਂ ਵੱਡੀ ਗੱਲ ਦੇਖੋ ਨਸ਼ਾ। ਜੋ ਬੰਦਾ ਮੇਰੇ ਹਿਸਾਬ ਨਾਲ ਜੋ ਬੰਦਾ ਅੱਜ ਦੇ ਟਾਈਮ ਦੇ ਇਸ ਦੌਰ ਦੇ ਵਿੱਚ ਲੰਘ ਜੇ ਉਹਦੇ ਵਰਗਾ ਕੋਈ ਬੰਦਾ ਕਾਮਯਾਬ ਨਹੀਂ ਹੋ ਸਕਦਾ ਕਿਉਂਕਿ ਨਸ਼ਾ ਜੋ ਇੱਕ ਵਾਰ ਕਿਸੇ ਦੇ ਘਰੇ ਵਿੱਚ ਪੜ ਗਿਆ ਉਹ ਮੇਰੇ ਤੁਸੀਂ ਐਂ ਦੇਖ ਲਓ ਵੀ ਸਾਰਾ ਕੁਝ ਲੁਟਾ ਕੇ ਹੀ ਬੰਦਾ ਫਿਰਵਾਹ ਕਿੰਨੇ ਆਪਾਂ ਦੇਖਦੇ ਆਂ ਘਰਾਂ ਦੇ ਵਿੱਚ YouTube ਤੇ ਸਾਡੇ ਕੋਲ ਤੀ ਕਿੰਨੇ ਆ ਸਟੋਰੀਆਂ ਆਉਂਦੀਆਂ ਨੇ ਵੀ ਸਾਡੇ ਨਸ਼ੇ ਨੇ ਸਾਡਾ ਇਵਨ ਕਿ ਵਧੀਆ ਘਰਾਂ ਦੇ ਬੱਚੇ ਇਸ ਨਸ਼ੇ ਦੇ ਵਿੱਚ ਜ਼ਿਆਦਾਤਰ ਜਾ ਰਹੇ ਨੇ ਮੈਂ ਤਾਂ ਇਹੀ ਬੇਨਤੀ ਕਰਾਂਗਾ ਕਿ ਵੀ ਜਿਹੜਾ ਜਿਹੜਾ ਨਸ਼ਾ ਜਿਵੇਂ ਉਹ ਐਮਬੀ ਨਹੀਂ ਹੁੰਦਾ ਐਮਬੀ ਗਰੁੱਪ ਹੁੰਦਾ ਵੀ ਉਹ ਇੱਕ ਇੱਕ ਜਣਾ ਦੂਸਰੇ ਨੂੰ ਨਸ਼ਾ ਲਗਾਉਂਦਾ ਵੀ ਮੈਂ ਆਪਣਾ ਜਿਹੜਾ ਹੈਗਾ ਮੈਂ ਨਸ਼ਾ ਇਸ ਬੰਦੇ ਦੇ ਵਿੱਚੋਂ ਕੱਢਣਾ ਤਾਂ ਉਹ ਉਹ ਏਸੇ ਕਰਕੇ ਨਸ਼ੇ ਦਾ ਵਧਣ ਦਾ ਕਾਰਨ ਸਭ ਨੂੰ ਵੱਡਾ ਗੱਲ ਵੀ ਜਿਹੜਾ ਸਿਰਫ ਇਹ ਵੀ ਮੈਂ ਆਪਣਾ ਨਸ਼ਾ ਇਸ ਮੇਰੇ ਵੀਰ ਦੇ ਵਿੱਚੋਂ ਕੱਢਣਾ ਜਾਂ ਇਹਨੇ ਅੱਗੇ ਤੋਂ ਕੱਢਣਾ ਤਾਂ ਇਹ ਜਿਹੜਾ ਘੋਣਾ ਲੱਗ ਰਿਹਾ ਇਹ ਸਭ ਤੋਂ ਵੱਡੀ ਸਾਡੀ ਗੱਲ ਹੈ ਵੀ ਕਿਉਂਕਿ ਸਰਕਾਰਾਂ ਨੂੰ ਵੀ ਚਾਹੀਦਾ ਵੀ ਇਹਨੂੰ ਵੱਤ ਤੋਂ ਵੱਧ ਇਸ ਚੀਜ਼ ਵੱਲ ਧਿਆਨ ਦੇਣ ਤਾਂ ਕਿ ਜਿਹੜੀ ਨੌਜਵਾਨੀ ਆ ਸਾਡੀ ਉਹ ਵੀ ਸਾਡੇ ਦੇਸ਼ ਦਾ ਭਵਿੱਖ ਹੈ ਜੇ ਆਪਾਂ ਭਵਿੱਖ ਨਹੀਂ ਬਜਾਵਾਂਗੇ ਸਰਕਾਰਾਂ ਵੱਲੋਂ ਜਾਰੀਆਂ ਨੇ ਪਰ ਨਸ਼ਾ ਜਿਹੜਾ ਬੰਦਰਾ ਹੈ ਘਟ ਨਹੀਂ ਰਹੀ ਉੱਥੇ ਵੀ ਹਾਂਜੀ ਹਾਂ ਬਿਲਕੁਲ ਦੇਖੋ ਇਹ ਚੀਜ਼ਾਂ ਕੰਟਰੋਲ ਤੁਸੀਂ ਸ਼ਕਤੀ ਨਾਲ ਹੀ ਕਰ ਸਕਦੇ ਹੋ। ਲੈ ਕੰਮ ਕਰ। ਜਦ ਤੱਕ ਆਪਣਾ ਸਰਕਾਰ ਨੂੰ ਆਪਾਂ ਵੱਧ ਤੋਂ ਵੱਧ ਸਹਿਯੋਗ ਦਈਏ। ਪਿੰਡਾਂ ਦੇ ਵਿੱਚ ਲੋਕ ਬਹੁਤ ਸੁਚੇਤ ਹੋ ਰਹੇ ਨੇ। ਆਪਾਂ ਦੇਖਿਆ ਵੀ ਕਿੰਨੇ ਪਿੰਡਾਂ ਦੇ ਵਿੱਚ ਠਿਕਰੀ ਪਹਿਰੇ ਲੱਗਦੇ ਆ। ਤਾਂ ਫਿਰ ਵੀ ਲੋਕ ਬਹੁਤ ਜ਼ਿਆਦਾ ਉਪਰਾਲਾ ਕਰ ਰਹੇ ਨੇ ਬਟ ਫਿਰ ਵੀ ਜਿਹਨੇ ਵੇਚਣਾ ਉਹ ਵੇਚੇ ਜਾਂਦਾ ਤਾਂ ਇਹ ਚੀਜ਼ਾਂ ਨੂੰ ਮੈਂ ਤਾਂ ਕਹੂੰਗਾ ਵੀ ਵੱਧ ਤੋਂ ਵੱਧ ਸਖਤੀ ਕੀਤੀ ਜਾਵੇ ਇਹਦੀ ਇੱਕ ਟਾਸਕ ਫੋਰਸ ਹੀ ਅੱਡੋਗੇ ਇਸ ਚੀਜ਼ ਦੀ ਵੀ ਹੈ ਜਿਹੜਾ ਨਸ਼ਾ ਇਹ ਸਭ ਨੂੰ ਵੱਡੀ ਗੱਲ ਹੈ ਸਾਡਾ ਸਾਡਾ ਪੰਜਾਬ ਜਿਹੜਾ ਲੱਗਿਆ ਹੋਇਆ ਪਾਕਿਸਤਾਨ ਦੇ ਨਾਲ ਲੱਗਿਆ ਹੋਇਆ ਉਧਰੋਂ ਵੀ ਸਾਨੂੰ ਬਹੁਤ ਜ਼ਿਆਦਾ ਨਸ਼ਾ ਆਉਂਦਾ ਆ ਇਹ ਕੋਣ ਸਭ ਨੂੰ ਵੱਡੀ ਗੱਲ ਹੈ ਸਿੰਥੈਟਿਕ ਲੈਬ ਜਿਹੜੀਆਂ ਚੱਲ ਪਈਆਂ ਉਹ ਇੱਕ ਫਾਰਮੂਲੇ ਦੇ ਤਰੀਕੇ ਨਾਲ ਉਹ ਨਸ਼ੇ ਤਿਆਰ ਕਰਦੇ ਨੇ ਉਹ ਤੁਸੀਂ ਕੰਟਰੋਲ ਨਹੀਂ ਕਰ ਸਕਦੇ ਇੱਕ ਬੰਦਾ ਫਾਰਮੂਲਾ ਲਿਆ ਆ ਇਹਨੂੰ ਮਿਲਾਓ ਇੱਧਰ ਮਿਲਾਓ ਨਸ਼ਾ ਬਣ ਗਿਆ ਤਰਾਂ ਤਰਾਂ ਦੇ ਫਾਰਮੂਲੇ ਆ ਕੇ ਮਿਕਸ ਹੋ ਕੇ ਚੀਜ਼ਾਂ ਲੱਗਦੀਆਂ ਨੇ ਉਹ ਚੀਜ਼ਾਂ ਬਹੁਤ ਵੱਡੀਆਂ ਇਸ ਸਰਕਾਰ ਲਈ ਚਿੰਤਾ ਦੀਆਂ ਬਿਚਾਰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇਹ ਪੰਜਾਬ ਚ ਲਗਾਤਾਰ ਜੋ ਨਸ਼ੇ ਦੀ ਦਲਦਲ ਦੇ ਵਿੱਚ ਨੌਜਵਾਨੀ ਡੁੱਬਦੀ ਜਾ ਰਹੀ ਹੈ ਉਹਨੂੰ ਸੁਚੇਤ ਕਰਨ ਵਾਸਤੇ ਪ੍ਰਸ਼ਾਸਨ ਨੂੰ ਸੁਚੇਤ ਕਰਨ ਵਾਸਤੇ ਇਹ ਪੰਜਾਬ ਨੂੰ ਬਚਾ ਲਓ ਜੇਕਰ ਬਚਦਾ ਕਿਉਂਕਿ ਨੌਜਵਾਨ ਲਗਾਤਾਰ ਸਿੰਥੈਟਿਕ ਨਸ਼ੇ ਦੇ ਪਿੱਛੇ ਲੱਗੇ ਜੋ ਚਿੱਟੇ ਦਾ ਨਸ਼ਾ ਬਹੁਤ ਭੈੜਾ ਹੈ ਜਿਤੇ ਘਰ ਖਰਾਬ ਕਰਦਾ ਨੌਜਵਾਨੀ ਖਰਾਬ ਕਰਦਾ ਉੱਥੇ ਪੰਜਾਬ ਨੂੰ ਰੰਗਲਾ ਪੰਜਾਬ ਹੋਣ ਤੋਂ ਵੀ ਖਤਮ ਕਰ ਰਿਹਾ ਸੋ ਮੇਰੀ ਪ੍ਰਸ਼ਾਸਨ ਨੂੰ ਵੀ ਨੌਜਵਾਨਾਂ ਨੂੰ ਵੀ ਬੇਨਤੀ ਹੈ ਦੋਵੇਂ ਹੱਥ ਜੋੜ ਕੇ ਕਿ ਮਾੜੀ ਕੁਰਾਇ ਦਾ ਖਾੜਾ ਛੱਡੋ ਔਰ ਜਿੰਨੀਆਂ ਵੀ ਸੰਸਥਾਵਾਂ ਅੱਜ ਸਮਾਜ ਸੇਵੀ ਸੰਸਥਾਵਾਂ ਸ਼ਹੀਰ ਬਾਬਾ ਦੀਪ ਸਿੰਘ ਵੈਲਫੇਅਰ ਸੇਵਾ ਸੁਸਾਇਟੀ ਦਾ ਇਸ ਕਾਰਜ ਵਿੱਚ ਸਹਿਯੋਗ ਦੇਣ ਵਾਸਤੇ ਆਈਆਂ ਨੇ ਸੰਵਾਦ ਗਰੁੱਪ ਜਾਂ ਹੋਰ ਵੱਖ-ਵੱਖ ਵਪਾਰਿਕ ادارے ਐਸੋਸੀਏਸ਼ਨਾਂ ਜਿੰਨੇ ਵੀ ਪਾਰਕਾਂ 'ਚ ਸਵੇਰੇ ਸੈਰ ਕਰਨ ਵਾਸਤੇ ਨੌਜਵਾਨ ਪਹੁੰਚਦੇ ਨੇ ਜਿੰਨੇ ਵੀ ਪਹੁੰਚੇ ਨੇ ਕੁੜੀਆਂ ਮੁੰਡੇ ਖਾਕਸ਼ ਕਰਕੇ ਬਜ਼ੁਰਗ ਬਜ਼ੁਰਗ ਵੀ ਬਹੁਤ ਗੱਡੀ ਗੱਡੀ ਗਿੰਤੀ ਸਾਈਕਲ ਲੈ ਕੇ ਪਹੁੰਚੇ ਨੇ ਸਭ ਦਾ ਕੋਟਾਨ ਕੋਟ ਧੰਨਵਾਦ ਮੈਂ ਇੱਕ ਵਾਰੀ ਫੇਰ ਅਪੀਲ ਕਰਦਾ ਪ੍ਰਸ਼ਾਸਨ ਨੂੰ ਸਮੁੱਚੇ ਸਮਾਜ ਨੂੰ ਜੇਕਰ ਕਿਤੇ ਵੀ ਤੁਹਾਨੂੰ ਨਸ਼ਾ ਵਿਕਦਾ ਦਿਖਦਾ ਹੈ ਉਹਦੇ ਸਬੰਧੀ ਪੁਲਿਸ ਨੂੰ ਜਾਣਕਾਰੀ ਦਿਓ ਅੱਜ ਕੱਲ ਸੋਸ਼ਲ ਮੀਡੀਆ ਆਪਣੇ ਵੱਲੋਂ ਪੂਰੀ ਵਾਹ ਲਾਓ ਵੀ ਇਹ ਮਾੜੀ ਕੁਰੇਤਾ ਦੀ ਪੰਜਾਬ ਚੋਂ ਖਤਮ ਹੋ ਸਕੇ ਸਾਡੇ ਗੁਰਪ੍ਰੀਤ ਸਿੰਘ ਜੀ ਦਾ ਪ੍ਰੀਤ ਗਰੁੱਪ ਤੋਂ ਬਹੁਤ ਬਹੁਤ ਕੋਟਾਨ ਕੋਟ ਧੰਨਵਾਦ ਹੌਸਲਾ ਵਧਾਈ ਲਈ ਆਏ ਨੇ ਵਿਸ਼ੇਸ਼ ਤੌਰ ਤੇ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਭ ਤੋਂ ਪਹਿਲਾਂ ਤਾਂ ਮੈਂ ਸਾਰੇ ਭਰਾਵਾਂ ਦਾ ਧੰਨਵਾਦ ਕਰਨਾ ਚਾਹੁੰਦਾ ਜਿਹੜੇ ਸਾਡੇ ਸ਼ਹੀਦ ਬਾਬਾ ਦੀਪ ਸਿੰਘ ਜੀ ਸੇਵਾ ਸੁਸਾਇਟੀ ਦੇ ਇੱਕ ਸੱਦੇ ਦੇ ਉੱਤੇ ਨਸ਼ਿਆਂ ਦੇ ਖਿਲਾਫ ਇੱਥੇ ਇਕੱਠੇ ਹੋਏ ਨੇ ਔਰ ਇਹ ਨੌਜਵਾਨਾਂ ਨੂੰ ਅਪੀਲ ਕਰਦੇ ਆਂ ਵੀ ਨਸ਼ੇ ਸਾਰੇ ਛੱਡੋ ਇਹ ਕੋੜ ਵੱਡੋ ਤੇ ਆਪਾਂ ਪੰਜਾਬ ਨੂੰ ਅੱਗੇ ਲੈ ਕੇ ਜਾਈਏ ਔਰ ਸਮਾਜ ਨੂੰ ਬੇਨਤੀ ਹੈ ਵੀ ਆਪਾਂ ਸਰਕਾਰਾਂ ਦੇ ਭਰੋਸੇ ਨਾ ਰਹੀਏ ਸਰਕਾਰਾਂ ਤੋਂ ਇਹ ਕੰਮ ਨਹੀਂ ਹੋਣਾ ਜੋ ਤੱਕ ਸਮਾਜ ਆਪਣਾ ਪੂਰਾ ਜੋਰ ਨਹੀਂ ਲਾਉਂਦਾ ਉਦੋਂ ਤੱਕ ਇਹ ਜਿਹੜੇ ਸਮਾਜ ਦੇ ਵਿੱਚੋਂ ਨਸ਼ੇ ਦੂਰ ਨਹੀਂ ਹੋ ਸਕਦੇ ਕਾਰ ਦੇ ਉੱਤੇ ਇਹ ਉਮੀਦ ਨਾ ਰੱਖੀਏ ਆਪਾਂ ਆਪ ਖੁਦ ਇਹ ਕੋਸ਼ਿਸ਼ ਕਰੀਏ ਵੀ ਆਪਾਂ ਸਾਰੇ ਪੰਜਾਬ ਦੇ ਵਿੱਚੋਂ ਨਸ਼ੇ ਬੰਦ ਕਰ ਦੇਣੇ ਤਾਂ ਹੀ ਆਪਣਾ ਦੇਸ਼ ਮਜ਼ਬੂਤ ਹੋਊਗਾ ਜੇ ਪੰਜਾਬ ਮਜ਼ਬੂਤ ਹੋਊਗਾ ਸ਼ਹੀਦ ਬਾਬਾ ਦੀਪ ਸਿੰਘ ਵੈਲਫੇਅਰ ਸੁਸਾਇਟੀ ਵੱਲੋਂ ਜਿਹੜਾ ਸਮੇਂ-ਸਮੇਂ ਤੇ ਵੱਡੇ ਉਪਰਾਲੇ ਕੀਤੇ ਜਾਂਦੇ ਨੇ ਪਹਿਲਾਂ ਤਾਂ ਸੁਸਾਇਟੀ ਦਾ ਬਹੁਤ ਵੱਡਾ ਧੰਨਵਾਦ ਆ ਦੇਖੋ ਜਿਹੜਾ ਇਹ ਨਸ਼ੇ ਦੇ ਖਿਲਾਫ ਇੱਕ ਅੱਜ ਰੈਲੀ ਗੱਡੀ ਐ ਸਾਈਕਲ ਰੈਲੀ ਜਿਹਦੇ ਜਿਹੜਿਆ ਸਾਰਿਆਂ ਨੇ ਬੜੇ ਜੋਰ ਸ਼ੋਰ ਨਾਲ ਹਿੱਸਾ ਲਿਆ ਭਾਗ ਲਿਆ ਉਹਨਾਂ ਦਾ ਬੜਾ ਧੰਨਵਾਦ ਆ ਨਸ਼ਾ ਇਹ ਜਿਹੜਾ ਹੈਗਾ ਨਾ ਪੰਜਾਬ ਚ ਆ ਰਹੀ ਕੰ ਸੋ ਡੈਟਿੰਗ ਨਸ਼ਾ ਹੈ ਇਹ ਬੰਦ ਹੋਣਾ ਚਾਹੀਦਾ ਤਾਂ ਜੋ ਨੌਜਵਾਨ ਪੀੜ੍ਹੀ ਨੂੰ ਅਸੀਂ ਬਚਾ ਸਕੀਏ ਨੌਜਵਾਨ ਪੀੜ੍ਹੀ ਨੂੰ ਮੈਂ ਇਹੀ ਬੇਨਤੀ ਕਰਦਾ ਵੀ ਤੁਸੀਂ ਜਾਂ ਤਾਂ ਸਵੇਰੇ ਕਾਲਜ ਗਰਾਊਂਡ ਜਾਂਦਾ ਨਸ਼ਾ ਲਾ ਲੋ ਆਪਣੇ ਘਰ ਦੇ ਨੇੜੇ ਕੋਈ ਪਾਰਕ ਆ ਉੱਥੇ ਜਾਣ ਦਾ ਨਸ਼ਾ ਲਾ ਲਓ ਜਿਮ ਜਾਣ ਦਾ ਨਸ਼ਾ ਲਾ ਲਓ ਤੁਸੀਂ ਹੋਰ ਕੋਈ ਵਧੀਆ ਫਲ ਫਰੂਟ ਖਾਣ ਦਾ ਨਸ਼ਾ ਲਾ ਲਓ ਦੋਸਤੋ ਜਿਹੜਾ ਇਹ ਭੜੇ ਨਸ਼ੇ ਨੇ ਨਸ਼ੇ ਨਹੀਂ ਹੈਗੇ ਸਭ ਤੋਂ ਵੱਡੀ ਗੱਲ ਤੇ ਇਹ ਆ ਇਹ ਇੱਕ ਸਿੰਥੈਟਿਕ ਰੂਪ ਦੇ ਵਿੱਚ ਕੈਮੀਕਲ ਨੇ ਜਿਹੜੇ ਤੁਹਾਡੇ ਇੱਕ ਦਿਮਾਗ ਨੂੰ ਸੰਤੁਸ਼ਟ ਕਰਦੇ ਨੇ ਵੀ ਤੁਸੀਂ ਨਸ਼ਾ ਕਰ ਲਿਆ ਪਰ ਆਪਰ ਟਾਈਮ ਦੇ ਉੱਤੇ ਇਹ ਛੱਡਣਾ ਵੀ ਕੋਈ ਵੱਡੀ ਗੱਲ ਨਹੀਂ ਮੈਂ ਸਿਰਫ ਇਹਦਾ ਇੱਕ ਤੁਹਾਨੂੰ ਫਾਰਮੂਲਾ ਦੱਸਦਾ ਦੋ ਦਿਨਾਂ ਚ ਤੁਸੀਂ ਨਸ਼ਾ ਛੱਡ ਦੋਗੇ ਤੁਸੀਂ ਉਹ ਟਾਈਮ ਨੂੰ ਖੰਜਾ ਦਿਓ ਜਿਹੜੇ ਟਾਈਮ ਤੇ ਤੁਸੀਂ ਨਸ਼ਾ ਕਰਦੇ ਹੋ ਜਿਵੇਂ ਸਾਨੂੰ ਸਵੇਰੇ ਕਾਲਜ ਗਰਾਊਂਡ ਜਾਂਦਾਂ ਨਸ਼ਾ ਤਾਂ ਸਾਡੀ ਆਟੋਮੈਟਿਕ 5 ਵਜੇ ਅੱਖ ਖੁੱਲ੍ਹ ਜਾਂਦੀ ਹੈ ਜਿਹੜਾ ਬੰਦਾ ਕੋਈ ਹੋਰ ਵੀ ਨਸ਼ਾ ਕਰਦਾ ਜਿਹਨੇ 10 ਵਜੇ ਕਰਨਾ 12 ਵਜੇ ਕਰਨਾ ਐਕੂਰੇਟ ਟਾਈਮ ਤੇ ਨਸ਼ਾ ਕਰਦਾ ਉਹਨੂੰ ਉਹ ਟਾਈਮ ਖੰਜਾ ਦੇਣਾ ਚਾਹੀਦਾ ਚਾਹੇ ਫਿਲਮ ਦੇਖਣ ਲੱਗ ਜੇ ਚਾਹੇ ਸੈਰ ਕਰਨ ਲੱਗ ਜੇ ਟਾਈਮ ਖੰਜਾ ਦਿਓ 2 ਦਿਨਾਂ ਦੇ ਵਿੱਚ ਵਿੱਚ ਨਸ਼ਾ ਬੰਦਾ ਛੱਡ ਦੂਗਾ ਅਸੀਂ ਅੱਜ ਨਾਬਾ ਕਮਿਸ਼ਨ ਐਸੋਸੀਏਸ਼ਨ ਵੱਲੋਂ ਇੱਥੇ ਇਕੱਠੇ ਹੋਏ ਆਂ ਜੋ ਵੀ ਬਾਬਾ ਦੀਪ ਸਿੰਘ ਸੁਸਾਇਟੀ ਵੱਲੋਂ ਹੁਕਮ ਲਗਿਆ ਸੀਗਾ ਕਿ ਨਸ਼ਿਆਂ ਦੇ ਖਿਲਾਫ ਇੱਕ ਰੈਲੀ ਨਿਕਲ ਰਹੀ ਆ ਅਸੀਂ ਉਸ ਨੂੰ ਮੱਦੇ ਨਜ਼ਰ ਰੱਖਦੇ ਹੋਏ ਅੱਜ ਸਾਡੇ 30 ਮੈਂਬਰਾਂ ਦੇ ਕਰੀਬ ਇੱਥੇ ਪਹੁੰਚੇ ਨੇ ਔਰ ਅਸੀਂ ਇਸ ਨਸ਼ੇ ਦੇ ਖਿਲਾਫ ਸ਼ੁਰੂ ਤੋਂ ਆਈਆਂ ਕਿਉਂਕਿ ਸਾਡੇ ਜਿਹੜੇ ਜੀਐਲਏ ਨੇ ਜਸਵੀਰ ਸਿੰਘ ਜੀ ਉਹ ਹਮੇਸ਼ਾ ਹੀ ਸਾਨੂੰ ਇਹ ਚੀਜ਼ ਤੇ ਪ੍ਰੇਰਿਤ ਕਰਦੇ ਰਹਿੰਦੇ ਨੇ ਵੀ ਅਗਰ ਨਸ਼ੇ ਤੋਂ ਦੂਰ ਰਹਿਣਾ ਕੈਮਿਸਟਾਂ ਨੂੰ ਮੈਸੇਜ ਦਿੰਦੇ ਰਹਿੰਦੇ ਨੇ ਔਰ ਅਸੀਂ ਵੀ ਆਮ ਜਿਹੜੇ ਲੋਕਾਂ ਨੂੰ ਮੈਸੇਜ ਦਿੰਨੇ ਆ ਵੀ ਜਿਹੜਾ ਨਸ਼ਾ ਹੈ ਇਹ ਕੋੜ ਹੈ ਜ਼ਿੰਦਗੀ ਦਾ ਔਰ ਜ਼ਿੰਦਗੀ ਇਹ ਇੱਕ ਵਾਰ ਮਿਲੀ ਹੈ ਬਾਰ ਬਾਰ ਨਹੀਂ ਮਿਲਦੀ ਹੈਗੀ ਇਸ ਕਰਕੇ ਇਹ ਨਸ਼ੇ ਤੋਂ ਦੂਰ ਰਹਿ ਜਾਵੇ ਕਿਉਂਕਿ ਇਹ ਆਉਣ ਵਾਲੀਆਂ ਨਸਲਾਂ ਨੂੰ ਖਤਮ ਕਰ ਦਿੰਦੀ ਹੈ ਨਸ਼ਾ ਜਿਹੜਾ ਸਾਰੀਆਂ ਨਸਲਾਂ ਨੂੰ ਲੋਕਾਂ ਦੇ ਘਰਾਂ ਨੂੰ ਲੋਕਾਂ ਦੇ ਪਰਿਵਾਰਾਂ ਨੂੰ ਖਤਮ ਕਰ ਦਿੰਦਾ ਹੈ ਇਸ ਕਰਕੇ ਸਭ ਨੂੰ ਬੇਨਤੀ ਕਰਦੇ ਆ ਵੀ ਨਸ਼ਾ ਛੱਡੋ ਕੋੜ ਵੱਢੋ ਇਸ ਕਰਕੇ ਸਾਡੇ ਡਿਪਾਰਟਮੈਂਟ ਦੇ ਹੁਕਮ ਦੇ ਮੁਤਾਬਕ ਜਾਂ ਸਹਿਰੀ ਸੰਸਥਾਵਾਂ ਦੇ ਮੁਤਾਬਕ ਅਸੀਂ ਇਸ ਵਿੱਚ ਵੱਧ ਚੜ ਕੇ ਹਿੱਸਾ ਲਿਆ ਔਰ ਅਸੀਂ ਸ਼ੁਰੂ ਤੋਂ ਹੀ ਨਸ਼ੇ ਦੇ ਖਿਲਾਫ ਆ ਔਰ ਸਾਡੀ ਸਾਰੀ ਕੈਮਿਸਟ ਐਸੋਸੀਏਸ਼ਨ ਇਸ ਚੀਜ਼ ਦੀ ਗਵਾਹ ਹਮੇਸ਼ਾ ਗਵਾਹ ਰਹੀ ਆ ਵੀ ਅਸੀਂ ਨਸ਼ੇ ਤੋਂ ਹਮੇਸ਼ਾ ਹੀ ਖਿਲਾਫ ਰਹੇ ਆ ਜੇ ਉਪਰਾਲਾ ਆਪਣੇ ਸੀਰ ਬਾਬਾ ਸੇਵਾ ਦੇ ਸੇਵਾ ਸੇਟੀ ਵੱਲੋਂ ਪ੍ਰਾਲਾ ਕੀਤਾ ਗਿਆ ਸਮੂਹ ਸੰਗਤਾਂ ਨਾਲ ਸਾਈਕਲ ਰੈਲੀ ਦਾ ਇਹ ਬਹੁਤ ਵੱਡਾ ਪ੍ਰਾਲਾ ਇਹ ਇਹਨਾਂ ਦੇ ਨਾਲ ਸਾਰੀਆਂ ਸੰਗਤਾਂ ਨੂੰ ਬਹੁਤ ਵੱਡੀ ਸ਼ੇਧ ਮਿਲੂਗੀ ਜੋ ਬੱਚੇ ਨਸ਼ੇ ਦੇ ਵਿੱਚ ਗੱਜ ਹਨ ਉਹ ਨਸ਼ੇ ਤੋਂ ਦੂਰ ਜਾਣਗੇ ਤੇ ਉਹਨਾਂ ਨੂੰ ਸਾਈਕਲ ਦੇ ਸਾਡਾ ਸਾਰੀਆਂ ਸੋਸਾਇਟੀਆਂ ਵੱਲੋਂ ਇਹ ਪ੍ਰਾਲਾ ਵੀ ਇਹ ਸਾਰੇ ਬੱਚੇ ਕੋਈ ਗੁਰਦੁਆਰੇ ਸੇਵਾ ਕਰੇ ਕੋਈ ਮੰਦਰ ਵਿੱਚ ਜਾਵੇ ਕੋਈ ਸਵੇਰੇ ਗਰਾਊਂਡ ਵਿੱਚ ਜਾਵੇ ਇਹ ਪ੍ਰਾਲਾ ਕਰਨ ਆਪਣਾ ਸਵੇਰੇ ਉੱਠ ਕੇ ਸ਼ਾਮ ਦਾ ਸ਼ਾਮ ਨੂੰ ਆਪਣਾ ਕਰਨ ਜੋ ਨਸ਼ੇ ਦਾ ਟਾਈਮ ਉਸ ਤੋਂ ਪੁੰਜਣ ਇਹ ਸਾਰੀ ਸੋਸਾਇਟੀਆਂ ਵੱਲੋਂ ਸੰਗਤਾਂ ਵੱਲੋਂ ਉਹ ਵੱਡਾ ਪ੍ਰਾਲਾ ਇਸ ਤਰ੍ਹਾਂ ਚੱਲਦ ਰਿਹਾ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਦੀ